ਲਓ ਜੀ, ਆਪਾਂ ਬਣਾ ਲਈ ਅੱਜ ਸ਼ਰਦਾਈ। ਸ਼ਰਦਾਈ। ਲੋਕਾਂ ਦੇ ਘਰਾਂ 'ਚ ਚੋਰੀ ਕਰਨ ਦੁਪਹਿਰੇ ਆ ਕੇ।
ਚੈੱਕ ਕਰ।
ਸਤਿ ਸ੍ਰੀ ਅਕਾਲ। ਹੈਲੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ? ਠੀਕ ਹੋਵੋਗੇ ਮੇਰੇ ਖਿਆਲ ਨਾਲ, ਹਨਾ? ਤੇ ਅੱਜ ਦਾ ਵਲੌਗ ਆਪਾਂ ਕਰਦੇ ਆਂ ਸ਼ੁਰੂ। ਅੱਜ ਦੇ ਵਲੌਗ 'ਚ ਆਪਾਂ ਬਣਾਵਾਂਗੇ ਸ਼ਰਦਾਈ। ਸ਼ਰਦਾਈ ਅੱਜ ਘੋਟਾਂਗੇ, ਰਗੜਾ ਪੂਰਾ ਲਾਵਾਂਗੇ। ਤੇ ਬੰਦੇ ਮੇਰੇ ਤਿਆਰ ਹੋਣ ਗਏ ਨੇ ਤੇ ਉਹ ਆਉਂਦੇ ਆ ਤੇ ਫੇਰ ਆਪਾਂ ਪਹਿਲਾਂ ਗੁਰਦੁਆਰੇ ਮੱਥਾ ਟੇਕ ਆਈਏ ਤੇ ਫੇਰ ਆ ਕੇ ਕਰਨੇ ਆ, ਰਗੜਾ ਰੁਗੜਾ ਲਾਉਂਦੇ ਆ, ਹਨਾ। ਇੱਕ ਸ਼ਰਦਾਈ ਬਣਦੀ ਅੱਜ, ਪੂਰਾ ਨਜ਼ਾਰਾ ਆਏਗਾ।
ਚੈੱਕ ਕਰ। ਹਾਂ, ਆਪਾਂ ਚੱਲੇ ਆਂ ਘੁੰਮਣੀ ਸਾਹਿਬ।
ਤੇਲ ਪਵਾ ਲਿਆ, ਹੁਣ ਚੱਲੇ ਆਂ ਘੁੰਮਣੀ। ਬਹਿ ਓਏ।
ਲਓ ਜੀ, ਰਾਹ 'ਚ ਲੱਗੀ ਆ ਛਬੀਲ, ਛਬੀਲ ਪੀਂਦੇ ਆ।
देखो भाई जान, ये क्या हो रहा है? ਲਓ ਜੀ, ਆਪਾਂ ਪਹੁੰਚ ਗਏ ਜੀ ਗੁਰਦੁਆਰੇ। ਗੁਰਦੁਆਰੇ ਮੱਥਾ ਟੇਕ ਕੇ ਫੇਰ ਜਾਂਦੇ ਹਾਂ ਸ਼ਹਿਰ ਨੂੰ। ਸ਼ਹਿਰ ਨੂੰ ਜਾਂਦੇ ਹਾਂ, ਨਾਲੇ ਸ਼ਰਦਾਈ ਦਾ ਸਮਾਨ ਸਮੂਨ ਲੈ ਕੇ ਫੇਰ ਸ਼ਰਦਾਈ ਬਣਾਉਂਦੇ ਆਂ ਘਰ ਨੂੰ। ਆ ਗਏ ਆਂ ਮੱਥਾ ਟੇਕ ਕੇ। ਆਹ ਵੇਖੋ ਆਪਣਾ ਬੋਬੀ ਯਾਰ, ਹੈਂ। ਮੱਥਾ ਮੁੱਥਾ ਟੇਕ ਕੇ ਆ ਗਏ ਆਂ ਤੇ ਸ਼ਹਿਰੋਂ ਦੀ ਆਉਂਦੇ ਆਂ ਤੇ ਸਮਾਨ ਲਿਆਂਦੇ ਰਗੜੇ ਦਾ। ਤੇ ਸ਼ਰਦਾਈ ਸ਼ਰਦੂਈ ਜਾ ਕੇ ਘਰ ਰਗੜਨੇ ਆ। ਤੇ ਮੁੰਡਾ ਡਿਆ ਵਾ ਸਮਾਨ ਲੈਣ, ਸਮਾਨ ਖਰੀਦ ਕੇ ਤੇ ਫੇਰ ਘਰ ਰਗੜਾ ਲਾਉਂਦੇ ਆ।
ਹਾਂਜੀ, ਜੀਰਾ 500 ਗ੍ਰਾਮ ਆ।
ਉਹ ਲਿਆਂਦਾ ਨਹੀਂ ਸਮਾਨ ਓਏ।
ਦੇਗੀ ਮਿਰਚ ਇੰਨੀ ਬੜੀ।
ਲਓ ਜੀ, ਬੰਦਾ ਸਾਡਾ ਲੈਣ ਡਿਆ ਸਮਾਨ ਸਮੂਨ ਤੇ ਆਪਾਂ ਬਾਹਰ ਖਲੋਤੇ ਆਂ ਛਾਵੇਂ। ਰਾਹ ਛਬੀਲ ਬੜੀ ਲੱਗੀ, ਛਬੀਲ ਬਹੁਤ ਪੀਤੀ ਆਪਾਂ। ਕਿਉਂ ਬੋਬੀ? ਦੱਸ ਕੁਝ ਇਹਨਾਂ ਨੂੰ। ਹੈਂ? ਗਰਮੀ ਕਿੰਨੀ ਕੁ ਆ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ? ਬਹੁਤ ਜ਼ਿਆਦਾ ਕਿੰਨੀ ਸਾਲਾ? ਅੱਜ ਤੇ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਆ। ਅੱਜ ਹੋਣਾ 40 ਕੁ, ਨਹੀਂ ਤੇ 45 ਹੁੰਦਾ ਇਹਦੇ ਨਾਲ ਵੀ।
ਬਾਬਾ।
ਆਹ ਬੰਦਾ ਸਾਡਾ ਡਿਆ ਆ ਸਮਾਨ ਲੈਣ। ਘੰਟਾ ਹੋ ਗਿਆ ਇਹਨੂੰ ਸਮਾਨ ਲਿਆਂਦੇ ਨੂੰ। ਬਣਾਉਣੀ ਆਪਾਂ ਆਪਣੀ ਜੋਗੀ ਹੈ। ਹਾਂ, ਥੋੜ੍ਹਾ ਥੋੜ੍ਹਾ ਸਮਾਨ ਲਿਆ। ਲੋਕਾਂ ਦੇ ਘਰਾਂ 'ਚ ਚੋਰੀ ਕਰਨ ਦੁਪਹਿਰੇ ਆ ਕੇ। ਹੈਂ? ਅਕਲ ਨਹੀਂ ਆਉਂਦੀ ਤੈਨੂੰ?
ਖੁੰਡਾ ਆ ਗਇਆ ਖੁੰਡਾ।
ਕਿੱਥੋਂ کڈھیا ای ایہنوں؟ اوہدے چ نئیں سانبھ چھڈیا کتے پیٹی چ؟
پیٹی چ نئیں۔
کبوتراں والا تاں نئیں؟ بوبی گیا ددھ لیاؤن ہن۔ ہاں، ہن لگے گا گھوٹا۔ گھوٹا لگے کھونڈا۔ لو جی، ہون لگا وا تیار اپنا شردائی۔ شردائی تیار ہون لگی آ۔ پا سامان وچ۔ لو جی، سامان اپنا پے گیا وا۔ شردائی بن گئی پوری گھینٹ۔ الاچی لوچی پا تی اے۔ گھوٹا پورا چلن ڈیا وا، بس بن چلا وا، تھوڑا جیہا رہ گیا وا۔ ایدھر منڈے باہواں تھک گئیاں نیں کر کر کے۔ دوویں ڈئے آ، بندے ہے ای نئیں ہور کوئی نال۔ ویاہ ووہ شادیاں تے گئے نیں، کوئی نانکے گیا وا۔ لو جی، جگاڑمنٹ اپنا بن گیا وا۔ ایدھر ماسٹر وی آ کے بیٹھا وا۔ آہے وی شردائی پینی اے۔
ایہہ سنجو بنا رہیا۔
سنجو بنا رہیا اے۔ پوری باہواں دی مت وجی اے، ہیں؟
باہواں تھک چلیاں نیں۔
تھک گئیاں نیں۔ میں مارا جے مارا، میریاں تھک گئیاں نیں۔ مال ساڈا تیار ہو گیا وا تے پاؤن لگے ہن ایہنوں۔ بن گیا تے فیر بندا ماسڑ آہندا پینا میں۔ او تیری۔
نیٹ تے چڑھن لگے۔
نیٹ تے چڑھے گا توں۔ آہ ماسڑ ہن چاہنی گھٹدا۔ چاہنی گھٹن ڈیا یار۔ مشری۔ مشری دھاگے والی اوہنوں گھٹن ڈیا ہن۔ گھٹدا گھٹدا ای آ۔
پھلکے پاؤنا؟
ہیں؟
پھلکے پاؤنے آ؟ پھڑ کپڑا۔
لو جی، شردائی بن گئی جے۔ پاؤن ڈیا چاہنی وچ ہن۔ ویکھیں بس ڈُڈ گئے ڈولے۔ ڈُڈ ڈُل ڈیا ای او۔ بھین چو پورا تن چھڈیا اتوں تک۔ ماسڑ ہے نئیں کسے کم دا ای۔ اوہنے سارا پا تا، ویکھیں ہن چاہنی چاہنی ہن ویہندا کدھر نوں ای۔ چیک کر اوہنوں، دیکھ ماسا۔ چیک کر اوہنوں کہ مٹھا۔ ہلا لا پہلاں دوواں چ ای ہلا لا۔ آہو۔ اوہنے مٹھا اوہ چلیا جے، ایہہ پھکی ہو جے۔ تنے رلا۔ بلی وانگوں بیٹھا ای داء تے۔
ਇੱਕ ਗਲਾਸ ਕਿਤੇ ਮੈਂ ਤਾਂ ਹੀ।
ਬਿੱਲੀ ਵਾਂਗੂ ਬੈਠਾ ਆ। ਸਾਨੂੰ ਬਾਲਟੀ ਚਾਹੀਦੀ ਇੱਕ ਵੱਡੀ। ਇਹ ਕੀ ਕਰਨ ਡਿਆ ਈ? ਪੂਰਾ ਕੰਮ ਜੈਲੀ ਕਰਨ ਡਿਆ ਆ ਉਹ। ਓਏ, ਅੱਖਾਂ 'ਚ ਪੈਂਦੀ ਆ।
ਸਾਲੇ ਦੀ ਕੀ ਬਣਦੀ ਆ?
ਆਹ ਤੇ ਹੋਰ। ਪੂਰੇ ਤੇ ਠੰਡਾ ਠਾਰ ਦਾਂਗੇ ਤੈਨੂੰ। ਦੰਦ ਠਰਨਗੇ ਤੇਰੇ, ਵੇਖੀਂ ਮੈਂ ਨਾ। ਜਿੰਨੀ ਬਰਫ਼ ਪਾ ਤੀ ਐ ਨਾ, ਓਨਾ ਆਪਾਂ ਪਾਣੀ ਨਹੀਂ ਪਾਇਆ। ਵੇ ਓ ਤੇਰੀ ਬਰਫ਼ ਭਲਾ ਚੁਕਾ ਹਾਂ ਮਾਸੜ ਨੂੰ ਪਹਿਲਾਂ ਮੈਂ। ਗਲਾਸ ਦੇ ਹਾਂ ਪਹਿਲਾਂ ਮਾਸੜ ਨੂੰ। ਮਾਸੜ ਚੁੱਕ ਗਲਾਸ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚਲੋ ਚੱਕੋ। ਘੈਂਟ ਆ? ਹੈਂ? ਬਣ ਗਈ ਆ? ਲੈ ਹੁਣ ਆ ਮੈਨੂੰ ਗਲਾਸ ਫੜਾ। ਲਓ ਜੀ, ਆਪਾਂ ਬਣਾ ਲਈ ਅੱਜ ਸ਼ਰਦਾਈ। ਸ਼ਰਦਾਈ ਬੜੇ ਚਿਰ ਹੋ ਗਿਆ ਸੀ, ਕਹਿੰਦੇ ਸ਼ਰਦਾਈ ਬਣਾਉਣੀ ਆ, ਸ਼ਰਦਾਈ ਬਣਾਉਣੀ ਆ। ਬੰਦੇ ਜਿਹੜੇ ਕਹਿੰਦੇ ਸੀ ਉਹ ਅੱਜ ਹੈ ਨਹੀਂ ਇੱਥੇ, ਉਹ ਗਏ ਆ ਨਾਨਕੇ ਨੂਨਕੇ ਵਗੈਰਾ। ਆਪਾਂ ਦੋ ਹੀ ਆ, ਨਾਲ ਮਾਸੜ ਸਾਡੇ। ਤੇ ਪੀਓ ਸ਼ਰਦਾਈ। ਓਏ ਹੋਏ ਹੋਏ। ਪੂਰੀ ਘੈਂਟ ਬਣੀ ਆ, ਪੂਰੀ ਘੈਂਟ ਬਣੀ ਆ ਮੈਂ ਨਾ।
ਖਬਰ ਲਿਆ ਭਾਂਡੇ।
ਪੂਰੀ ਘੈਂਟ ਈ ਜੰਟੀ। ਪੂਰੀ ਠੰਡ ਪਾ ਬਣੀ ਆ ਲੱਸੀ, ਲੱਸੀ ਕਹਿੰਦੇ ਵਾ। ਸ਼ਰਦਾਈ, ਸ਼ਰਦਾਈ ਪੀ ਕੇ ਸ਼ਰਦਾਈ ਤੇ ਸ਼ਦਾਈ ਹੋ ਜਾਣਾ, ਸ਼ਰਦਾਈ ਤੇ ਸ਼ਦਾਈ ਹੋ ਜਾਣਾ ਵਾ। ਹਨਾ? ਆਹਾ। ਲਓ ਜੀ, ਇੱਕ ਗਲਾਸ ਪੀ ਲਿਆ ਮੈਂ, ਇੱਕ ਹੋਰ ਦੀ ਤਿਆਰੀ ਏ। ਸਵਾਦ ਬਣੀ ਆ, ਹੈਨਾ? ਫੋਨ ਆਇਆ ਗੋਪੀ ਦਾ।
ਗੋਪੀ ਦਾ ਕੀ ਆਇਆ?
ਜੀ ਠੀਕ ਆ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਆਂ ਖਤਮ। ਤੇ ਜਿਹਨੇ ਲਾਈਕ ਸਬਸਕ੍ਰਾਈਬ ਨਹੀਂ ਕੀਤਾ, ਕਰ ਦਿਓ। ਟਾਟਾ ਬਾਏ, ਮਿਲਾਂਗੇ ਅਗਲੇ ਵਲੌਗ 'ਚ।